ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਦੱਸ ਦਈਏ, ਗੁਰਦੁਆਰਾ ਚੰਦਰਕੋਨਾ ਸਾਹਿਬ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਖੜਗਪੁਰ, ਇੱਥੋਂ ਦੇ ਪ੍ਰਧਾਨ ਸੇਵਕ ਜਤਿੰਦਰਪਾਲ ਸਿੰਘ ਸੇਖੋਂ, ਜੋ ਸੁਪੁੱਤਰ ਹਨ ਸਰਦਾਰ ਖਿਆਲ ਸਿੰਘ ਜੀ, ਜਿਨ੍ਹਾਂ ਨੇ ਉਸ ਵੇਲੇ ਚੰਦਰਕੋਨਾ ਸਾਹਿਬ ਦੀ ਆਰੰਭਿਕ ਸੇਵਾ ਵਿੱਚ ਆਪਣਾ ਫਰਜ਼ ਨਿਭਾਇਆ ਜਦੋਂ ਕੋਈ ਉੱਥੇ ਜਾਂਦਾ ਨਹੀਂ ਹੁੰਦਾ ਸੀ। ਸੰਨ ਉੱਨੀ ਸੌ ਬਾਹਠ ਤੋਂ ਸੰਨ ਉੱਨੀ ਸੌ ਦੋ ਹਜ਼ਾਰ ਤੱਕ ਉਹਨਾਂ ਦੇ ਹੀ ਸੁਪੁੱਤਰ ਸਰਦਾਰ ਜਤਿੰਦਰਪਾਲ ਸਿੰਘ ਸੇਖੋਂ ਇਸ ਵੇਲੇ ਗੁਰਦੁਆਰਾ ਚੰਦਰਕੋਨਾ ਸਾਹਿਬ ਦੀਆਂ ਸੇਵਾਵਾਂ ਵਿੱਚ ਸ਼ਾਮਲ ਹਨ ਤੇ ਆਪਣੇ ਫਰਜ਼ ਨਿਭਾ ਰਹੇ ਹਨ। ਤੇ ਵੀਰ ਜੀ, ਅਸੀਂ ਫਤਿਹ ਦੀ ਸਾਂਝ ਕਰਨ ਤੋਂ ਬਾਅਦ ਹੁਣ ਅਸੀਂ ਆਪ ਜੀ ਦੇ ਨਾਲ ਸਿੱਧੇ ਤੌਰ ਤੇ ਉਸ ਵਿਸ਼ੇ ਦੇ ਨਾਲ ਜੁੜਦੇ ਹਾਂ ਜਿਹੜੀ ਖਬਰ ਨੇ ਸਾਰੀ ਪੰਥ ਨੂੰ, ਕੌਮ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਰਦਾਰ ਜਸਬੀਰ ਸਿੰਘ ਮੱਤੇਵਾਲ ਜੀ, ਜੋ ਕਿ ਤੁਹਾਡੀਆਂ ਸਟੇਜਾਂ ਤੇ ਹਮੇਸ਼ਾ ਹੀ ਦਿਖਦੇ ਸਨ, ਆਪਣੀ ਸਿੱਖ ਧਰਮ ਦੀ ਜਿਹੜੀ ਪ੍ਰਸਤੁਤੀ ਹੈ, ਭਾਵੇਂ ਕਿਸੇ ਇਤਿਹਾਸਕ ਪ੍ਰਸੰਗ ਨਾਲ ਜੁੜੀ ਹੋਵੇ, ਭਾਵੇਂ ਕਵੀ ਦੇ ਤੌਰ ਤੇ ਉਹ ਪੇਸ਼ਕਾਰੀ ਕਰਦੇ ਹਨ, ਤੇ ਮਗਰੋਂ ਉਹਨਾਂ ਦੇ ਰਿਸ਼ਤਾ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ ਦੇ ਘਰਾਣੇ ਨਾਲ ਹੋਇਆ। ਆਪਣੀ ਧੀ ਰਾਣੀ ਦਾ ਸ਼ੁਭ ਆਨੰਦ ਕਾਰਜ ਉਹਨਾਂ ਦੇ ਬੇਟੇ ਹਰਚਰਨ ਸਿੰਘ ਜੀ ਦੇ ਨਾਲ ਹੋਇਆ। ਅੰਮ੍ਰਿਤਸਰ ਤੋਂ ਕਲਕੱਤੇ ਗੁਰਦੁਆਰਾ ਦਮਦਮ ਵਿਖੇ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਤੇ ਉਹ ਪਹੁੰਚ ਰਹੇ ਸਨ। ਰਸਤੇ ਵਿੱਚ ਹੀ ਸੜਕ ਦੁਰਘਟਨਾ ਤੇ ਕਾਰ ਐਕਸੀਡੈਂਟ ਹੋ ਜਾਂਦਾ ਹੈ ਤੇ ਉਹਨਾਂ ਦੀ ਅਕਸਮਾਤ ਮ੍ਰਿਤੂ ਹੋ ਜਾਂਦੀ ਹੈ। ਇਹ ਸੂਚਨਾ ਜਦੋਂ ਤੁਹਾਨੂੰ ਮਿਲਦੀ ਹੈ, ਉਦੋਂ ਤੁਹਾਡੇ ਤੇ ਕੀ ਹਾਲਾਤ ਬੀਤਦੇ ਹਨ? ਕਿਸ ਤਰ੍ਹਾਂ ਤੁਸੀਂ ਇਸ ਸੂਚਨਾ ਨੂੰ ਸੰਗਤ ਦੇ ਵਿੱਚ ਸਾਂਝਾ ਕਰੋਗੇ? ਹੈ ਤਾਂ ਬਹੁਤ ਦੁੱਖ ਭਰੀ, ਕਿਉਂਕਿ ਅਸੀਂ ਵੀ ਜਾਣਦੇ ਹਾਂ ਇਸ ਤਰ੍ਹਾਂ ਦੀਆਂ ਸੂਚਨਾ ਤੇ ਬੋਲਣ ਲਈ ਜਾਂ ਸ਼ਬਦ ਜਿਹੜੇ ਹਨ ਉਹ ਭਿੱਜ ਜਾਂਦੇ ਹਨ ਦੁੱਖ ਦਰਦ ਦੇ ਨਾਲ। ਪਰ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗੇ, ਤੁਹਾਡੇ ਨਾਲ ਤਾਂ ਬਹੁਤ ਪਰਿਵਾਰਕ ਰਿਸ਼ਤੇ ਸਨ ਉਹਨਾਂ ਦੇ, ਬਹੁਤ ਨੇੜੇ ਦਾ ਭਾਈਆਂ ਵਾਲਾ ਰਿਸ਼ਤਾ ਸੀ ਤੇ ਮੇਰੇ ਖਿਆਲ ਦੇ ਨਾਲ ਤੁਹਾਡੀਆਂ ਸਟੇਜਾਂ ਵੀ ਉਹ ਸੰਭਾਲਦੇ ਸਨ। ਕੀ ਕਹਿਣਾ ਚਾਹੋਗੇ ਸੰਗਤ ਨੂੰ ਇਸ ਘਟਨਾ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੇ ਜਿਹੜਾ ਘਾਟਾ ਪਿਆ ਵਾ ਕੌਮ ਨੂੰ, ਸਾਨੂੰ ਤਾਂ ਜਿਹੜਾ ਪਿਆ ਪਿਆ ਹੀ ਆ, ਕੌਮ ਨੂੰ ਵੀ ਬਹੁਤ ਬੜਾ ਘਾਟਾ ਪਿਆ। ਸਰਦਾਰ ਜਸਵੀਰ ਸਿੰਘ ਮੱਤੇਵਾਲ ਸਾਡੇ ਭਰਾ ਹੀ ਸਨ। ਉਹਨਾਂ ਨੇ ਕਦੇ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਸਾਡੇ ਭਰਾ ਨਹੀਂ ਆ। ਉਹਨਾਂ ਨੇ ਹਮੇਸ਼ਾ ਸਾਡੇ ਭਰਾਵਾਂ ਵਾਂਗੂ ਹੀ ਵਰਤਿਆ ਉਹ ਸਾਡੇ ਨਾਲ। ਹਰ ਵੇਲੇ ਉਹ ਸਿੱਖੀ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਸਨ। ਉਹਨਾਂ ਦਾ ਦੇਣ ਸ਼ਾਇਦ ਸਿੱਖ ਕੌਮ ਇਸ ਈਸਟਰਨ ਜ਼ੋਨ ਦੇ ਵਿੱਚ ਤਾਂ ਦੇ ਨਹੀਂ ਸਕਦੀ, ਕਿਉਂਕਿ ਉਹਨਾਂ ਨੇ ਜਿਹੜਾ ਸਾਰਾ ਉਪਰਾਲਾ ਕਰਦੇ ਸਨ, ਬੜੇ ਪ੍ਰੇਮ ਵਾਲੇ, ਬਹੁਤ ਗੁਰੂ ਦੇ ਨਾਲ ਜੁੜੇ ਹੋਏ ਸਿੰਘ ਸਨ।
ਹਰ ਪੱਖੋਂ ਉਹ ਹਮੇਸ਼ਾ ਸੇਵਾ ਦੇ ਵਿੱਚ ਨਿਪੁੰਨ ਸਨ। ਉਹਨਾਂ ਦਾ ਘਾਟਾ ਸ਼ਾਇਦ ਹੀ ਪੂਰਾ ਹੋ ਸਕੇ, ਕਿਉਂਕਿ ਉਹਨਾਂ ਵਰਗਾ ਬਣਨਾ ਬਹੁਤ ਮੁਸ਼ਕਲ ਆ। ਉਹਨਾਂ ਨੇ ਯਾਰ ਮਿੱਤਰ ਨਹੀਂ, ਹਮੇਸ਼ਾ ਭਰਾ ਬਣਾ ਕੇ ਰੱਖੇ ਆ ਸਾਰਿਆਂ ਨੂੰ, ਭਰਾਵਾਂ ਵਾਲਾ ਰਿਸ਼ਤਾ ਕੀਤਾ ਸੀ ਉਹਨਾਂ ਨੇ। ਉਹ ਹਜ਼ੂਰੀ, ਅਸੀਂ ਸਾਨੂੰ ਇਹ ਇਹ ਮਾਣ ਸੀ ਕਿ ਉਹ ਹਜ਼ੂਰੀ ਕਵੀਸ਼ਰ ਸਨ ਗੁਰਦੁਆਰਾ ਚੰਦਰਕੋਨਾ ਸਾਹਿਬ ਦੇ। ਉਹਨਾਂ ਦੇ ਅਸਾਂ ਦੇਣ ਨਹੀਂ ਸਕਦੇ ਸਕਦੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਅੱਛਾ। ਅੱਛਾ ਅੱਛਾ।
ਕੱਲ੍ਹ ਦੀ ਗੱਲ ਹੈ, ਪਹਿਲਾਂ ਉਹਨਾਂ ਨੇ ਮੇਰੇ ਨਾਲ ਸਿੱਧੀ ਗੱਲ ਕੀਤੀ, ਗਿਆਰਾਂ ਵੱਜ ਕੇ ਚਾਰ ਮਿੰਟ ਤੇ ਉਹਨਾਂ ਦਾ ਫੋਨ ਆਇਆ ਕਿ ਬਾਈ ਜੀ ਅਸੀਂ ਆ ਰਹੇ ਹਾਂ, ਬਾਈ ਰੋਡ ਆ ਰਹੇ ਹਾਂ ਤੇ ਪਹੁੰਚ ਰਹੇ ਹਾਂ ਤੁਹਾਡੇ ਕੋਲੇ। ਮੈਂ ਕਿਹਾ ਜੀ ਆਇਆਂ ਨੂੰ।
ਇਹ ਤੁਹਾਡੇ ਨਾਲ ਫੋਨ ਰਾਹੀਂ ਨਹੀਂ, ਇਹ ਗੱਲਬਾਤ ਤੁਹਾਡੇ ਨਾਲ ਉਹ ਕਰ ਰਹੇ ਸੀ ਜਦੋਂ ਸਫ਼ਰ ਤੇ ਸੀਗੀ?
ਤੇ ਕਹਿੰਦਾ ਫੋ ਫੋਨ ਰਹੇ, ਹਾਂ ਫੋਨ ਰਹੇ, ਹਾਂਜੀ ਫੋਨ ਰਾਹੀਂ ਗੱਲਬਾਤ ਹੋਈ ਗਿਆਰਾਂ ਵਜੇ, ਹਾਂਜੀ ਸਫ਼ਰ ਤੇ।
ਅੱਛਾ, ਸਫ਼ਰ ਦੇ ਦੌਰਾਨ ਗੱਲ ਕਰ ਰਹੇ ਸੀ।
ਤੇ ਕੀ ਐਸੇ ਹਾਂ ਹਾਂ ਹਾਂਜੀ ਪ੍ਰੋਗਰਾਮ ਆ ਦਮਦਮ ਸਾਹਿਬ, ਦਮਦਮ ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਅਸੀਂ ਆ ਰਹੇ ਹਾਂ ਤੇ ਪਹੁੰਚ ਰਹੇ ਹਾਂ ਤੁਹਾਡੇ ਕੋਲੇ। ਮੈਂ ਕਿਹਾ ਜੀ ਆਇਆਂ ਨੂੰ ਜੀ। ਇੰਨੀ ਗੱਲ ਹੋਈ, ਕਹਿੰਦਾ ਬਾਕੀ ਗੱਲ ਆਪਾਂ ਆਥਣੇ ਮੈਂ ਪਹੁੰਚ ਕੇ ਗੱਲ ਕਰਾਂਗਾ ਟਾਟਾ ਨਗਰ, ਬਾਅਦ ਚ ਗੱਲ ਕਰਦੇ ਹਾਂ ਤੁਹਾਡੇ ਨਾਲ, ਤੇ ਮੈਂ ਹੁਣ ਫੋਨ ਰੱਖਦਾ, ਤੁਸੀਂ ਆਪਦਾ ਕੰਮ ਕਾਰ ਕਰ ਲਓ। ਇੰਨੀ ਗੱਲ ਹੋਈ ਆ, ਪਰ ਤਿੰਨ ਵਜੇ ਤੱਕ ਖਬਰ ਆ ਗਈ ਆ ਕਿ ਭਾਈ ਸਾਹਿਬ ਨਹੀਂ ਰਹੇ। ਇੱਕਦਮ ਹੱਕੇ ਬੱਕੇ ਰਹਿ ਗਏ। ਮੈਂ ਕਿਹਾ ਹੁਣ ਗਿਆਰਾਂ ਵਜੇ ਗੱਲ ਹੋਈ, ਤਿੰਨ ਵਜੇ ਬਸ ਸਮਾਪਤੀ ਉਹਨਾਂ ਦੀ। ਕੁਛ ਕਹਿ ਨਹੀਂ ਸਕਦੇ ਕੀ ਹੋਇਆ, ਕੀ ਭਾਣਾ ਵਰਤਿਆ।
ਅੱਛਾ ਜੀ। ਜਦੋਂ ਉਹਨਾਂ ਦਾ ਚੰਦਰਕੋਨਾ ਆਉਣਾ ਆਰੰਭ ਹੋਇਆ, ਅਸੀਂ ਜੋ ਸੁਣਿਆ ਹੈ ਉਹ ਤੁਹਾਡੀਆਂ ਸਟੇਜਾਂ ਤੋਂ ਇੱਕ ਪਰਪੱਕ ਕਵਿਸ਼ਰੀ ਜੱਥਾ ਦੇ ਰੂਪ 'ਚ ਤਿਆਰ ਹੋਏ। ਉਹਨਾਂ ਦੇ ਆਪਣੇ ਨਾਲ ਆਪਣੀ ਸੁਪਤਨੀ ਨੂੰ ਵੀ ਤਿਆਰ ਕੀਤਾ, ਆਪਣੀ ਆਪਣੀ ਬੇਟੀ ਨੂੰ ਵੀ ਤਿਆਰ ਕੀਤਾ, ਆਪਣੇ ਬੇਟੇ ਨੂੰ ਵੀ ਤਿਆਰ ਕੀਤਾ।
ਬੱਚੀ ਨੂੰ ਵੀ ਤਿਆਰ ਕੀਤਾ, ਬੇਟੇ ਨੂੰ ਵੀ ਤਿਆਰ।
ਉਹਨਾਂ ਨੇ ਸਾਰੇ ਪਰਿਵਾਰ ਨੂੰ ਹੀ ਸਟੇਜ ਦੇ ਲਈ ਕਵਿਸ਼ਰੀ ਜੱਥਾ ਬਣਾ ਕੇ ਤਿਆਰ ਕਰ ਲਿਆ।
ਹਾਂਜੀ ਹਾਂਜੀ
ਬਾਹਰੋਂ ਕੋਈ ਬੰਦਾ ਨਹੀਂ ਸੀ, ਆਪਣੇ ਘਰਦਿਆਂ ਨੂੰ ਹੀ ਉਹਨਾਂ ਨੇ ਇੱਕ ਜੱਥੇ ਦੇ ਰੂਪ 'ਚ ਤਿਆਰ ਕਰ ਲਿਆ, ਹੈ ਨਾ ਜੀ?
ਹਾਂਜੀ ਬਿਲਕੁਲ ਬਿਲਕੁਲ, ਸਾਰੇ ਨਿਪੁੰਨ ਕਰ ਲਏ ਸੀਗੇ, ਸਾਰਾ ਪਰਿਵਾਰ ਹੀ ਨਿਪੁੰਨ ਸੀ
ਤੇ ਇਹ ਘਰ ਦੇ ਵਿੱਚ ਸਾਰਾ ਪਰਿਵਾਰ 'ਚ ਸਿੱਖੀ ਦੀ ਜਿਹੜੀ ਇੰਨੀ ਪੱਕੀ ਲਹਿਰ ਸੀ, ਉਹਨੂੰ ਦੇਖਦੇ ਹੋਇਆ ਜਸਵੀਰ ਸਿੰਘ ਤੁਹਾਡੇ ਲਈ ਕੀ ਹਨ, ਕੀ ਕਹੋਗੇ?
ਜੀ। ਬਿਲਕੁਲ ਬਿਲਕੁਲ, ਉਹਨਾਂ ਦਾ ਦੇਣ ਨਹੀਂ ਦੇ ਸਕਦੇ ਸੀਗੇ। ਉਹ ਹਮੇਸ਼ਾ ਤਤਪਰ ਰਹਿੰਦੇ ਸੀਗੇ ਕਿ ਸਾਰਿਆਂ ਨੂੰ ਤਿਆਰ ਬਰ ਤਿਆਰ ਕਰੀਏ। ਸਿੱਖੀ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ, ਬਹੁਤ ਹੀ ਪ੍ਰੇਮ ਸੀ ਹਰ ਪੱਖੋਂ। ਉਹਨਾਂ ਨੂੰ ਤਾਂ ਅਹੁਦਾ ਵੀ ਦਿੱਤਾ ਗਿਆ ਸੀ ਧਰਮ ਪ੍ਰਚਾਰ ਕਮੇਟੀ ਪਟਨਾ ਸਾਹਿਬ ਵੀ ਉਹਨਾਂ ਨੂੰ ਇਸ ਦੇ ਵਿੱਚ ਸ਼ਾਮਲ ਸੀਗੇ ਉਹ। ਉਹਨਾਂ ਦਾ ਹੁਣ ਐਸ ਜੀ ਪੀ ਸੀ ਦੇ ਵਿੱਚ ਵੀ ਉਹਨਾਂ ਦਾ ਜਥਾ ਨਿਪੁੰਨ ਸੀਗਾ।
ਅੱਛਾ ਜੀ, ਅੱਛਾ ਜੀ।
ਹਾਂਜੀ ਬਿਲਕੁਲ
ਮਤਲਬ ਦਿਨੋਂ ਦਿਨ ਉਹਨਾਂ ਦੀ ਕੌਮ ਦੇ ਵਿੱਚ ਇੱਕ ਸ਼ਲਾਘਾਯੋਗ ਤਰੱਕੀ ਚੱਲ ਰਹੀ ਸੀ।
ਬਿਲਕੁਲ ਬਿਲਕੁਲ ਚੱਲਦੀ ਸੀ।
ਉੱਥੋਂ ਦੀਆਂ ਸੰਗਤਾਂ ਨੂੰ ਜਦੋਂ ਇਹ ਖਬਰ ਮਿਲਦੀ ਹੈ ਤੁਹਾਡੇ ਰਾਹੀਂ, ਖੜਗਪੁਰ ਦੇ ਆਲੇ ਦੁਆਲੇ ਦੀ ਸੰਗਤ, ਚੰਦਰਕੋਨਾ ਸਾਹਿਬ ਤੁਹਾਡੇ ਨਾਲ ਜੁੜੀਆਂ ਜਿੰਨੀਆਂ ਜਿੰਨੀਆਂ ਵੀ ਤੁਹਾਡੇ ਨਾਲ ਜੁੜੀਆਂ ਪ੍ਰਬੰਧਕ ਕਮੇਟੀਆਂ ਜਾਂ ਸੰਗਤਾਂ ਨੇ,
ਮੈਨੇ
ਸਾਰੇ ਹੀ ਤਾਂ ਇਸ ਸ਼ੋਕ ਲਹਿਰ 'ਚ ਸ਼ਾਮਲ ਹੋ ਗਏ।
ਬੜੇ ਬੜੇ ਬਹੁਤ ਬਹੁਤ ਦੁੱਖ ਭਰੀ ਲਹਿਰ ਹੋ ਗਈ ਹੈ ਇਹ, ਕੁਛ ਕਹਿ ਨਹੀਂ ਸਕਦੇ। ਹੈੱਡ ਗ੍ਰੰਥੀ ਚੰਦਰਕੋਨਾ ਸਾਹਿਬ, ਉਹਨਾਂ ਨੂੰ ਵੀ ਦੱਸਿਆ ਜਦ ਉਹ ਹੱਕੇ ਬੱਕੇ ਰਹਿ ਗਏ ਕਿ ਆਹ ਕੀ ਹੋ ਗਿਆ, ਕੁਛ ਕਹਿ ਨਹੀਂ ਸਕੇ ਕਿ ਇੱਕ ਸਿੰਘ ਜਿਹੜਾ ਸਾਡੇ ਨਾਲ ਜੁੜਿਆ। ਤੇ ਕੁਛ ਦਿਨ ਪਹਿਲਾਂ ਹੀ ਪਿਛਲੇ ਮਹੀਨੇ ਇਹ ਆ ਕੇ ਗਏ ਨੇ ਮੇਰੇ ਕੋਲ, ਅਸੀਂ ਚੰਦਰਕੋਨੇ ਸਾਹਿਬ ਜਾ ਕੇ ਆਏ ਹਾਂ ਇਕੱਠੇ।
ਅੱਛਾ,
ਹਾਂਜੀ।
ਮਤਲਬ ਕਹਿਣ ਦਾ ਮਤਲਬ ਹੈ ਚੰਦਰਕੋਨਾ ਸਾਹਿਬ ਦੀ ਧਰਤੀ ਦਾ ਨਮਨ ਉਹ ਜ਼ਰੂਰ ਕਰਦੇ ਸੀ ਜਦੋਂ ਵੀ ਇੱਧਰ ਆਉਂਦੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਨਾਂ ਨੇ ਜ਼ਰੂਰ ਹਾਜ਼ਰੀ ਭਰਨੀ ਉੱਥੇ ਜਾ ਕੇ।
ਅੱਛਾ ਜੀ।
ਇੰਨਾ ਪ੍ਰੇਮ ਸੀ ਉਸ ਸਥਾਨ ਨਾਲ, ਤਾਂ ਬਹੁਤ ਹੀ ਪ੍ਰੇਮ ਸੀ, ਕਿਉਂਕਿ ਉਹਨਾਂ ਦੀ ਬੱਚੀ ਜਦ ਉੱਥੇ ਕਵਿਸ਼ਰੀ ਕਰਦੀ ਸੀ, ਭਾਈ ਸਾਹਿਬ ਭਾਈ ਸਿੰਘ ਸਾਹਿਬ ਮਲਕੀਤ ਸਿੰਘ ਜੀ ਵੀ ਉੱਥੇ ਪਹੁੰਚੇ। ਉਹਨਾਂ ਨੇ ਉੱਥੇ ਉਹਨਾਂ ਦਾ ਦੇਖ ਕੇ ਬੱਚਿਆਂ ਦਾ ਆਪਦੇ ਰਿਸ਼ਤਾ ਮੰਗਿਆ ਉਹਨਾਂ ਨੇ ਬੱਚੇ ਦਾ। ਤੇ ਉੱਥੇ ਹੀ, ਹਾਂਜੀ, ਉੱਥੇ ਗੱਲਬਾਤ ਕਰਕੇ ਉਹਨਾਂ ਦਾ ਫਿਰ ਸੰਜੋਗ ਹੋਇਆ।
ਅੱਛਾ ਜੀ।
ਇਹਨਾਂ ਦੀ ਬੱਚੀ ਆਪਣੇ ਜਸਵੀਰ ਸਿੰਘ, ਉਹਨਾਂ ਦੀ ਬੱਚੀ ਉਹਨਾਂ ਦੇ ਲੜਕੇ ਨਾਲ। ਪਰ ਦੁੱਖ ਭਰੀ ਘੜੀ ਵੀ ਇਹ ਵੀ ਆ ਕਿ ਵਿਚਾਰਾ ਉਹ ਵੀ ਸਿੰਘ ਨਾਲ ਹੀ ਪੂਰਾ ਹੋ ਗਿਆ, ਹਰਚਰਨ ਸਿੰਘ। ਤੇ ਇਹ
ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਵੀ ਤਾਂ ਬਹੁਤ ਕੌਮ ਨੂੰ ਪਿਆਰ ਦਿੰਦੇ ਹਨ, ਹੈ ਨਾ ਜੀ?
ਬਹੁਤ ਜੀ, ਬਹੁਤ ਬਹੁਤ ਪ੍ਰੇਮੀ ਨੇ ਉਹਨਾਂ ਦਾ।
ਤੇ ਤੇ ਨਿਮਰਤਾ ਦੇ ਨਿਮਰਤਾ ਦੇ ਪੁੰਜ ਹਨ। ਅਸੀਂ ਪੁੰਜ ਕਵਾਂਗੇ ਇਸ ਲਈ ਕਿ ਉਹ ਕਿਸੇ ਨੂੰ ਸਖਤ ਲਫ਼ਜ਼ ਨਹੀਂ ਬੋਲਦੇ,
ਬਿਲਕੁਲ ਜੀ, ਬਿਲਕੁਲ। ਨਹੀਂ, ਬਿਲਕੁਲ ਨਹੀਂ, ਔਰ ਸਾਦਗੀ 'ਚ ਹੀ ਰਹਿੰਦੇ ਆ, ਕੋਈ ਇਹੋ ਜਿਹਾ ਨਹੀਂ ਕਿ ਬਹੁਤ ਹੀ ਉੱਚਾ।
ਸਾਦਗੀ 'ਚ ਰਹਿੰਦੇ ਹਨ। ਤੇ ਸਾਡੇ ਸਾਹਮਣੇ ਦੀ ਗੱਲ ਹੈ, ਉਹ ਇੱਕ ਗੱਲ ਕਹਿੰਦੇ ਹਨ, ਜੇ ਉਹਨਾਂ ਦੀ ਕਿਤੇ ਮਹਿਮਾਨ ਨਵਾਜੀ ਹੁੰਦੀ ਹੈ, ਕੋਈ ਸੇਵਾ ਮਿਲਦੀ ਹੈ, ਉਹ ਜੇ ਦੇਖਣ ਕਿਸੇ ਹੋਰ ਪ੍ਰਚਾਰਕ ਨੂੰ ਘੱਟ ਸੇਵਾ ਮਿਲੀ ਹੈ ਤਾਂ ਆਪਣੀ ਸੇਵਾ ਵਿੱਚ ਵੀ ਉਹ ਕੱਢ ਕੇ ਪੈਸੇ ਸਾਰੇ ਉਹਨਾਂ ਨੂੰ ਪਾ ਦਿੰਦੇ ਹੁੰਦੇ ਆ,
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ
ਹੈ ਨਾ ਜੀ? ਤੇ ਉਹਨਾਂ ਦਾ ਹਿਰਦੇ ਜਿਹੜਾ ਹੈ ਉਹ ਬਹੁਤ ਵੱਡਾ ਹੈ ਤੇ ਅਸੀਂ ਕਹਾਂਗੇ ਉਹ ਲੋਭੀ ਲਾਲਚੀ ਨਹੀਂ ਹਨ,
ਬਿਲਕੁਲ ਬਿਲਕੁਲ। ਉਹ ਨਹੀਂ ਨਹੀਂ, ਬਿਲਕੁਲ ਨਹੀਂ ਆ।
ਹੈ ਨਾ ਜੀ? ਤੇ ਕੌਮ ਨੂੰ ਅਹ ਅੱਗੇ ਵੱਧਦਾ ਦੇਖ ਕੇ, ਕੌਮ ਦੀ ਚੜ੍ਹਦੀ ਕਲਾ ਦੇਖ ਕੇ
ਬਿਲਕੁਲ ਬਿਲਕੁਲ, ਫੇਰ ਨੂੰ ਚੜ੍ਹਦੀ ਕਲਾ ਦੇ ਵਿੱਚ ਹੀ ਉਹ ਵਿਸ਼ਵਾਸ ਕਰਦੇ ਨੇ, ਤੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਸਿੰਘ ਵੀ ਜੀ, ਬਹੁਤ ਉੱਚੀ ਤੇ ਸੁੱਚੀ ਪਦਵੀ ਹੈ ਜੀ ਉਹਨਾਂ ਦੀ।
ਵਿਸ਼ਵਾਸ ਕਰਦੇ ਨੇ। ਤੇ ਹਾਂਜੀ, ਸਾਨੂੰ ਵੀ ਬਹੁਤ ਪਿਆਰ ਉਹਨਾਂ ਕੋਲੋਂ, ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਦੇ ਕੋਲੋਂ ਮਿਲਦਾ ਰਿਹਾ ਹੈ।
ਇਹ ਘਾਟਾ ਵੀ ਉਹਨਾਂ ਦਾ ਜਿਹੜਾ ਬੱਚਾ, ਉਹ ਵੀ ਇਸ ਘਟਨਾ ਦੇ ਵਿੱਚ ਸਰੀਰ ਤਿਆਗ ਗਿਆ, ਪਰ ਇਹ ਵੀ ਪੂਰਾ ਨਹੀਂ ਹੋਣ ਵਾਲਾ ਘਾਟਾ ਕੌਮ ਨੂੰ ਤਾਂ ਪਿਆ ਹੀ ਆ, ਨਾਲ ਹੀ ਪਰਿਵਾਰ ਵੀ ਬਹੁਤ ਘਾਟੇ ਦੇ ਵਿੱਚ ਹਨ। ਪ੍ਰਮਾਤਮਾ ਸਾਰਿਆਂ ਨੂੰ ਹਿੰਮਤ ਬਖਸ਼ਣ ਇਹ ਘਾਟੇ ਨੂੰ ਸਹਿ ਸਕੇ।
ਜਮਸ਼ੇਦਪੁਰ ਦੀ ਸਿੱਖ ਸੰਗਤ ਤੇ ਪ੍ਰਬੰਧਕਾਂ ਨੇ ਬਹੁਤ ਸੋਹਣੀ ਜ਼ਿੰਮੇਵਾਰੀ ਨਿਭਾਈ। ਉਹਨਾਂ ਨੇ
ਜੀ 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 ਬਹੁਤ ਬਹੁਤ
ਉਹਨਾਂ ਨੇ ਨਾਲ ਦੀ ਨਾਲ ਸਿੰਘਾਂ ਦੇ ਜੱਥੇ ਜਿਹੜੇ ਆ ਉੱਥੇ ਹਾਂਜੀ, ਉਹਨਾਂ ਨੇ ਭੇਜੇ ਗੱਡੀ ਰਾਹੀਂ।
ਪਹੁੰਚੇ, ਪਹੁੰਚ ਕੇ ਉਹਨਾਂ ਨੇ ਸਾਰਾ, ਹਾਂਜੀ ਬਿਲਕੁਲ।
ਤੇ ਬਹੁਤ ਤੁਸੀਂ ਜਿਹੜੀ ਵੀ ਸੂਚਨਾ ਸਾਂਝੀ ਕਰ ਰਹੇ ਹੋ, ਅਸੀਂ ਜਾਣਦੇ ਹਾਂ ਇਸ ਵੇਲੇ ਤੁਹਾਡਾ ਮਨ ਜਿਹੜਾ ਹੈ ਉਹ ਦਰਦ ਦੇ ਨਾਲ ਭਿੱਜਿਆ ਹੈ ਕਿ ਤੁਸੀਂ ਆਪਣੇ ਉਹ ਲਫ਼ਜ਼ ਨਹੀਂ ਬੋਲ ਸਕਦੇ। ਜਸਵੀਰ ਸਿੰਘ ਮੱਤੇਵਾਲ ਜੀ, ਅਸੀਂ ਦਰਸ਼ਕਾਂ ਨੂੰ ਦੱਸ ਦਈਏ, ਗੁਰਦੁਆਰਾ ਚੰਦਰਕੋਨਾ ਸਾਹਿਬ ਦੇ ਨਾਲ ਆਤਮਿਕ ਤੌਰ ਤੇ ਜੁੜੇ ਸਨ ਅਤੇ ਪਰਿਵਾਰ ਸਮੇਤ ਉੱਥੇ ਪੂਰਨਮਾਸ਼ੀ ਦੇ ਦਿਨ ਦੀਵਾਨ 'ਚ ਹਾਜ਼ਰੀਆਂ ਭਰਦੇ ਸਨ ਤੇ ਇੱਥੇ ਦੀ ਸਟੇਜ ਵੀ ਉਹ ਸੰਭਾਲਦੇ ਸਨ। ਉਹਨਾਂ ਨੇ ਆਪਣੇ ਨਾਲ ਆਪਣੀ ਸੁਪਤਨੀ ਨੂੰ ਵੀ ਸਟੇਜ ਦੇ ਲਈ ਤਿਆਰ ਕੀਤਾ, ਆਪਣੀ ਬੇਟੀ ਨੂੰ ਵੀ ਉੱਥੇ ਤਿਆਰ ਕੀਤਾ ਤੇ ਆਪਣੇ ਬੇਟੇ ਨੂੰ ਵੀ ਤਿਆਰ ਕੀਤਾ। ਇਹ ਸਾਰਾ ਜੱਥਾ ਉਹਨਾਂ ਦੇ ਪਰਿਵਾਰ ਚੋਂ ਹੀ ਸੀ, ਬਾਹਰੋਂ ਕੋਈ ਵੀ ਉਹਨਾਂ ਨੇ ਕਵਿਸ਼ਰੀ ਜੱਥਾ ਨਹੀਂ ਸ਼ਾਮਲ ਕੀਤਾ ਜਾਂ ਕਿਸੇ ਨੂੰ ਬਾਹਰੋਂ ਨਹੀਂ ਲਿਆ ਸੀ। ਆਪਣੇ ਪਰਿਵਾਰ 'ਚ ਸਿੱਖੀ ਦੀ ਲਹਿਰ ਉਹਨਾਂ ਨੇ ਕਾਇਮ ਕੀਤੀ ਤੇ ਉੱਥੋਂ ਹੀ ਉਹਨਾਂ ਦਾ ਸਫ਼ਰ ਜਿਹੜਾ ਹੈ ਕਵਿਸ਼ਰੀ ਜੱਥੇ ਦੇ ਰੂਪ 'ਚ ਜਸਵੀਰ ਸਿੰਘ ਮੱਤੇਵਾਲ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ ਤੇ ਸਾਡੇ ਨਾਲ ਬਣੇ ਹਨ ਗੁਰਦੁਆਰਾ ਚੰਦਰਕੋਨਾ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਖੜਗਪੁਰ ਦੇ ਪ੍ਰਧਾਨ ਸੇਵਕ ਸਰਦਾਰ ਜਤਿੰਦਰਪਾਲ ਸਿੰਘ ਜੀ ਸੇਖੋਂ। ਇਸ ਦੇ ਨਾਲ ਹੀ ਅਸੀਂ ਆਪ ਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹਮਦਰਦੀ ਪ੍ਰਗਟ ਕਰਦੇ ਹੋਇਆ ਪਰਿਵਾਰ ਦੇ ਨਾਲ ਦੁੱਖ ਦਰਦ ਸਾਂਝਾ ਕੀਤਾ ਤੇ ਇਸੇ ਤਰ੍ਹਾਂ ਅਸੀਂ ਬੇਨਤੀ ਕਰਾਂਗੇ ਤੁਸੀਂ ਪਰਿਵਾਰ ਦੇ ਨਾਲ ਹਰ ਜ਼ਰੂਰਤ ਜਿਹੜੀ ਵੀ ਬਣ ਆਵੇ ਉਹਨਾਂ ਦੇ ਨਾਲ ਖੜੇ ਰਹੋ। ਫਿਰ ਅਗਲੀ ਖਬਰ 'ਚ ਮਿਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ